ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤੇ ਅੱਜ ਆਪਾਂ ਗੱਲ ਕਰਦੇ ਹਾਂ ਝੋਨੇ ਦੇ ਉੱਪਰ ਤੇਲਾ, ਸੀਥਬਲਾਈਟ ਤੇ ਡੋਡੀ ਰੋਗ ਬਾਰੇ। ਜਿਹੜੇ ਵੀਰ ਆਪਣੀ ਵੀਡੀਓ ਦੇਖਦੇ ਨੇ, ਉਹ ਆਪਣੇ ਚੈਨਲ ਅਮਨ ਫਾਰਮਰ ਨੂੰ ਜ਼ਰੂਰ ਸਬਸਕ੍ਰਾਈਬ ਕਰਨ, ਤਾਂ ਜੋ ਵੀ ਆਪਾਂ ਕੋਈ ਜਾਣਕਾਰੀ ਸਾਂਝੀ ਕਰਦੇ ਹਾਂ, ਤੁਹਾਡੇ ਤੱਕ ਜਿਹੜੀ ਉਹ ਜ਼ਰੂਰ ਪਹੁੰਚ ਸਕੇ। ਤੇ ਜਿਵੇਂ ਕਿ ਆਪਾਂ ਨੂੰ ਪਤਾ, ਆਪਣੇ ਪੰਜਾਬ ਦੇ ਵਿੱਚ ਬਹੁਤ ਦਿਨਾਂ ਤੋਂ ਜਿਹੜਾ ਮੌਸਮ ਖਰਾਬ ਰਿਹਾ, ਹਰ ਰੋਜ਼ ਜਿਹੜੀ ਵਰਖਾ ਹੁੰਦੀ ਰਹੀ ਆ ਤੇ ਝੋਨੇ ਦੇ ਵਿੱਚ ਪਾਣੀ ਜ਼ਿਆਦਾ ਖੜ੍ਹਾ ਹੋਣ ਕਾਰਨ ਸੀਥਬਲਾਈਟ ਦਾ ਜਿਹੜਾ ਹਮਲਾ ਬਹੁਤ ਦੇਖਣ ਨੂੰ ਮਿਲ ਰਿਹਾ। ਮੌਸਮ ਦੇ ਵਿੱਚ ਜ਼ਿਆਦਾ ਨਮੀ ਕਾਰਨ ਤੇਲੇ ਨੇ ਵੀ ਬਹੁਤ ਅਟੈਕ ਜਿਹੜਾ ਕੀਤਾ। ਜੜ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਉੱਲੀ ਰੋਗ ਲੱਗਦਾ, ਕਿਉਂਕਿ ਜਿੱਥੇ ਜ਼ਿਆਦਾ ਮਾਤਰਾ ਦੇ ਵਿੱਚ ਪਾਣੀ ਖੜ੍ਹਾ ਰਹੇ, ਉੱਥੇ ਉੱਲੀ ਰੋਗ ਦਾ ਜਿਹੜਾ ਹਮਲਾ ਜ਼ਿਆਦਾ ਹੁੰਦਾ। ਤੇ ਜਿਹੜਾ ਸੀਥਬਲਾਈਟ ਆ, ਇਹਦੀਆਂ ਉੱਲੀ ਰੋਗ ਆ, ਇਹਦੀ ਕੀ ਨਿਸ਼ਾਨੀਆਂ ਨੇ? ਇਹਦੀਆਂ ਨਿਸ਼ਾਨੀਆਂ ਇਹ ਨੇ, ਜੜ੍ਹਾਂ ਦੇ ਵਿੱਚ ਜਾਮਣੀ ਤੇ ਸਲੇਟੀ ਰੰਗ ਦੇ ਜਿਹੜੇ ਧੱਬੇ ਬਣ ਜਾਂਦੇ ਨੇ। ਉਹ ਹੌਲੀ ਹੌਲੀ ਵੱਧਦੇ ਬਾਅਦ ਦੇ ਵਿੱਚ ਪੂਰੇ ਬੂਟੇ ਨੂੰ ਜਿਹੜਾ ਕਵਰ ਕਰ ਲੈਂਦੇ ਨੇ, ਕਾਫੀ ਮਾਤਰਾ ਦੇ ਵਿੱਚ ਵੱਧ ਜਾਂਦੇ ਨੇ। ਇਹ ਝਾੜ ਉੱਪਰ ਬਹੁਤ ਜ਼ਿਆਦਾ ਜਿਹੜਾ ਅਸਰ ਪਾਉਂਦਾ ਸੀਥਬਲਾਈਟ ਆ ਜਿਹੜਾ। ਤੇ ਇਸ ਦੀ ਰੋਕਥਾਮ ਲਈ ਸਪਰੇਅ ਜਿਹੜੀ ਬਹੁਤ ਜ਼ਰੂਰੀ ਹੁੰਦੀ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਡੋਡੀ ਰੋਗ ਬਾਰੇ। ਮੌਸਮ ਦੇ ਵਿੱਚ ਜ਼ਿਆਦਾ ਨਮੀ ਕਾਰਨ ਇਸ ਦਾ ਹਮਲਾ ਵੀ ਬਹੁਤ ਵੱਧ ਜਾਂਦਾ, ਇਸ ਲਈ ਆਪਾਂ ਨੂੰ ਇਹਦੀ ਸਪਰੇਅ ਵੀ ਜ਼ਰੂਰਤ ਜਿਹੜੀ ਪੈਂਦੀ ਆ। ਤੇ ਮਾਰਕੀਟ ਦੇ ਵਿੱਚ ਤੁਸੀਂ ਦੇਖੋ ਹੈ ਨਾ, ਫੰਗੀਸਾਈਡ ਨੇ ਜਿਹੜੇ ਬਹੁਤ ਜ਼ਿਆਦਾ ਨੇ, ਜਿਹੜੇ ਆਪਾਂ ਵਰਤ ਸਕਦੇ ਹਾਂ। ਆਪਾਂ ਕਿਸੇ ਵੀ ਕੰਪਨੀ ਦਾ ਹੈ ਨਾ ਸਿਫਾਰਸ਼ ਨਹੀਂ ਕਰਦੇ ਵੀ ਤੁਸੀਂ ਆਹ ਵਰਤੋ, ਕਿਉਂਕਿ ਸਾਰੇ ਕਿਸਾਨ ਵੀਰ ਸਮਝਦਾਰ ਨੇ, ਉਹਨਾਂ ਨੂੰ ਪਤਾ ਵੀ ਕਿਹੜੀ ਦਵਾਈ ਨੇ ਜ਼ਿਆਦਾ ਕੰਮ ਕਰਦਾ, ਕਿਹੜੀ ਦਵਾਈ ਵਧੀਆ। ਤੇ ਦਵਾਈ ਆਪਾਂ ਵਰਤਣੀ ਆ ਟੌਪ ਦੀ, ਵਧੀਆ ਦਵਾਈ ਵਰਤੋ। ਮਹਿੰਗੀਆਂ ਦਵਾਈਆਂ ਨੇ ਜਿਹੜੀਆਂ ਆਪਣੀ ਫਸਲ ਦੇ ਉੱਪਰ ਚੰਗੀ ਤਰ੍ਹਾਂ ਜਿਹੜਾ ਕੰਮ ਕਰਨ। ਤੇ ਉਸ ਤੋਂ ਅੱਗੇ ਤੇਲੇ ਦਾ ਅਟੈਕ ਵੀ ਜਿਹੜਾ ਆਪਣੇ ਬਹੁਤ ਜ਼ਿਆਦਾ ਆਇਆ, ਬਹੁਤ ਜ਼ਿਆਦਾ ਉਹਨੇ ਨੁਕਸਾਨ ਜਿਹੜਾ ਕੀਤਾ, ਕਿਉਂਕਿ ਮੌਸਮ ਦੇ ਵਿੱਚ ਜ਼ਿਆਦਾ ਨਮੀ ਕਾਰਨ ਤੇਲੇ ਦਾ ਅਟੈਕ ਜਿਹੜਾ ਬਹੁਤ ਜਿਹੜਾ ਵੱਧ ਗਿਆ ਸੀ। ਵਾਹਣਾਂ ਦੇ ਵਿੱਚ ਜਿਹੜਾ ਪਾਣੀ ਖੜ੍ਹਾ ਰਿਹਾ, ਉਸ ਕਾਰਨ ਤੇਲੇ ਨੇ ਬਹੁਤ ਜ਼ਿਆਦਾ ਜਿਹੜਾ ਅਟੈਕ ਕੀਤਾ।
ਆਪਾਂ ਨੂੰ ਇਹਦੇ ਨਾਲ ਤੇਲੇ ਵਾਲੀ ਸਪਰੇਅ ਵੀ ਜ਼ਰੂਰ ਕਰਨੀ ਚਾਹੀਦੀ ਆ। ਉਸ ਤੋਂ ਅੱਗੇ ਸੁੰਡੀ ਦਾ ਅਟੈਕ ਹੁਣ ਬਹੁਤ ਘੱਟ ਆ, ਕਿਉਂਕਿ ਵਰਖਾ ਕਾਰਨ ਸੁੰਡੀ ਜਾਂ ਜਿਹੜੇ ਆਂਡੇ ਤੇ ਉਹ ਸਭ ਖਤਮ ਹੋ ਗਏ, ਹਵਾ ਚੱਲਦੀ ਰਹੀ ਆ। ਪਰ ਗੋਭ ਦੀ ਸੁੰਡੀ ਦਾ ਅਟੈਕ ਹੋ ਸਕਦਾ, ਇਸ ਲਈ ਆਪਾਂ ਨੂੰ ਸੁੰਡੀ ਵਾਲੀ ਸਪਰੇਅ ਵੀ ਜ਼ਰੂਰੀ ਆ। ਜਿਵੇਂ ਕਿ ਹੁਣ ਆਪਾਂ ਸੀਥਬਲਾਈਟ ਹੋ ਗਿਆ, ਸੁੰਡੀ ਹੋ ਗਈ, ਤੇਲੇ ਦੀ ਸਪਰੇਅ ਅਤੇ ਡੋਡੀ ਰੋਗ। ਇਹ ਮੌਸਮ ਜਿਹੜਾ ਖਰਾਬ ਹੋਣ ਕਾਰਨ ਬਹੁਤ ਜ਼ਿਆਦਾ ਖੇਤਾਂ ਦੇ ਵਿੱਚ ਹਮਲਾ ਜਿਹੜਾ ਹੋਇਆ। ਇਹਨਾਂ ਦੀਆਂ ਸਪਰੇਅ ਜਿਹੜੀਆਂ ਕਰਨੀਆਂ ਜ਼ਰੂਰੀ ਨੇ। ਆਪਣੇ ਖੇਤ ਦਾ ਧਿਆਨ ਰੱਖੋ ਅਤੇ ਆਪਾਂ ਜਦੋਂ ਸਪਰੇਅ ਕਰਦੇ ਹਾਂ, ਇਹਦੇ ਵਿੱਚ ਸਟੀਕਰ ਜ਼ਰੂਰ ਪਾਓ। ਉਹ ਪਾਉਣਾ ਜ਼ਰੂਰੀ ਆ ਕਿ ਇਹ ਜਲਦੀ ਪੱਤਿਆਂ ਦੇ ਵਿੱਚ ਜਿਹੜਾ ਰਚ ਜੇ ਦਵਾਈ ਆਪਾਂ ਕਰਦੇ ਹਾਂ, ਸਪਰੇਅ ਕਰਦੇ ਹਾਂ, ਕਿਉਂਕਿ ਐਂ ਨਹੀਂ ਪਤਾ ਘੰਟੇ ਬਾਅਦ, 2 ਘੰਟੇ ਬਾਅਦ ਬਾਰਿਸ਼ ਹੋ ਜੇ, 4 ਘੰਟੇ ਬਾਅਦ, ਤਾਂ ਜਿਹੜਾ ਮਹਿੰਗੀਆਂ ਦਵਾਈਆਂ ਨੇ ਆਪਣਾ ਨੁਕਸਾਨ ਜਿਹੜਾ ਹੁੰਦਾ। ਅਤੇ ਆਪਣੇ ਖੇਤ ਦੇ ਵਿੱਚ ਜ਼ਰੂਰ ਤੁਸੀਂ ਗੇੜਾ ਮਾਰੋ, ਚੈੱਕ ਕਰਦੇ ਰਹੋ। ਮੌਸਮ ਦੇ ਵਿੱਚ ਜ਼ਿਆਦਾ ਨਮੀ ਕਾਰਨ ਜਿਹੜਾ ਬਿਮਾਰੀ ਜ਼ਿਆਦਾ ਆਉਂਦੀ ਆ। ਅਤੇ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ ਅਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ।